ਮੈਂ ਨੀ ਕੋਲ ਕਿਸੇ ਦੀ ਚੱਲਦੀ, ਮੈਨੂੰ ਢਿੱਲੇ ਨਾ ਦਿਖਾ। ਕੱਕਾ ਕੱਢ ਕੇ ਮੈਂ ਰੱਖ ਲੈਨੀ ਆ, ਬਚਣਾ ਤਾਂ ਨਹੀਂ ਨੀ।
ਅੱਜ ਮੀਨੂ ਦੀ ਕਰਦੇ ਮਾੜੀ ਮੋਟੀ ਸਰਵਿਸ ਨਹੀਂ ਕਵਾਂਗੇ, ਦਿਲ ਹੌਲਾ ਕਹਿ ਲਓ, ਦੁੱਖ ਸਾਂਝਾ ਕਹਿ ਲਓ, ਫਿਰ ਤੁਹਾਨੂੰ ਪਤਾ ਮੇਰਾ ਦੁੱਖ ਸਾਂਝਾ ਕਿਵੇਂ ਹੁੰਦਾ ਹੈ ਨਾ। ਫਿਰ ਆਪਾਂ ਕਰਦੇ ਮੀਨੂ ਦਾ ਹੋਇਆ ਗਾਈਜ਼, ਵੀਰੇ ਵਾਲੀ ਭੈਣ ਦਾ ਹੋਇਆ, ਹੋਈ ਸਰਜਰੀ ਆਪਰੇਸ਼ਨ ਹੈ, ਤੇ ਇਹਨੇ ਬਲੌਗ ਪਾਇਆ ਅਠਾਰਾਂ ਅਕਤੂਬਰ ਨੂੰ।
ਹੈਲੋ ਗਾਇਸ, ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਪ੍ਰਗਟ ਤੇ ਸਾਡੇ ਵਲੌਗ, ਸਾਡੇ ਚੈਨਲ
ਹਾਂ ਹਾਂ ਬੇਟਾ, ਗੋਡ ਬਲੈਸ you.
ਤੇ ਤੁਹਾਡਾ ਸਵਾਗਤ ਹੈ। ਤੇ ਅਸੀਂ ਅੱਜ ਮੰਮੀ ਲੈ ਕੇ ਚੱਲੇ ਹਾਂ ਹਸਪਤਾਲ ਕਿ ਮੰਮੀ
ਓਕੇ, ਪਰਮਾਤਮਾ ਤੇਰੀ ਮੰਮੀ ਨੂੰ ਜਲਦੀ ਸਹੀ ਕਰੇ, ਸਿਹਤਮੰਦ ਕਰੇ। ਅੱਗੇ ਬੋਲ ਪੁੱਤਰ।
ਦੇ ਦਰਦ ਜ਼ਿਆਦਾ ਹੁੰਦਾ ਸੀ, ਫਿਰ ਅਸੀਂ ਅੱਜ ਚੱਲੇ
ਓਹੋ ਬੇਟਾ, ਕੋਈ ਨੀ, ਤੁਸੀਂ ਟੈਨਸ਼ਨ ਨਾ ਲਓ ਬੱਚੇ, ਤੁਹਾਡੀ ਉਮਰ ਨਹੀਂ ਹੈਗੀ ਇੰਨੀ ਟੈਨਸ਼ਨਾਂ ਲੈਣ ਦੀ ਹੈ, ਸਭ ਠੀਕ ਹੋ ਜਾਏਗਾ। ਚਲੋ ਮੰਮੀ ਨੂੰ ਅੱਗੇ ਕਰੋ ਬੇਟਾ ਪੁੱਤ।
ਹਾਂ ਮੰਮੀ ਲੈ ਕੇ ਮੰਮੀ
ਏ ਏ ਏ ਏ ਏ ਮੰਮੀ ਬੈਠੀ ਹਸਪੀਟਲ ਹੈ। ਇੱਕ ਵਾਰੀ ਦੁਬਾਰਾ ਆਹ ਵਾਲਾ ਸੀਨ ਦੇਖ।
ਤੇ ਅਸੀਂ ਵਲੌਗ ਲੈ
ਓਕੇ ਬੇਟਾ, ਇਹ ਆ ਇਹ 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 ਦੇਖ ਰਹੇ ਆ, ਇਹਦੀ ਬੈਕ ਤੇ ਦੇਖ ਰਹੇ, ਇਹ ਭੈਣ ਜੀ ਜਾ ਰਹੇ ਨੇ ਹਸਪੀਟਲ ਹੈ ਨਾ। ਇਹਦੇ ਬਲੌਗ ਦੇ ਕਹੇ ਅਨੁਸਾਰ, ਇਹਦੇ ਬਲੌਗ 'ਚ ਜੋ ਪਿਆ, ਇਹਦੇ ਪਰਿਵਾਰਕ ਮੈਂਬਰਾਂ ਦੇ ਕਹੇ ਅਨੁਸਾਰ ਇਹ ਇਸ ਟਾਈਮ ਹਸਪੀਟਲ ਜਾ ਰਹੇ ਆ। ਇੱਦਾਂ ਇਹਦਾ ਕੋਈ ਵੀ ਬਲੌਗ ਦੇਖ ਲਓ, ਕੋਈ ਵੀ ਰੀਲ ਦੇਖ ਲਓ, ਭੈਣ ਜੀ ਬਰਾ ਨਹੀਂ ਪਾਉਂਦੀ, ਲੇਕਿਨ ਹਸਪੀਟਲ ਜਾਣ ਲੱਗੇ ਇਹਨੂੰ ਪਤਾ ਤੇਰੀ ਸਰਜਰੀ ਹੋਣੀ ਹੈ, ਬਰਾ ਦਾ ਕੀ ਕੰਮ? ਜਿੱਥੇ ਤੂੰ ਬਰਾ ਨਹੀਂ ਪਾਣੀ ਉੱਥੇ ਤੂੰ ਪਾ ਲੈਣੀ ਹੈ ਬਰਾ, ਜਿੱਥੇ ਪਾਣੀ ਚਾਹੀਦੀ ਹੈ ਬਰਾ ਉੱਥੇ ਤੂੰ ਪਾਣੀ ਕੱਖ ਨਹੀਂ। ਉੱਦਾਂ ਪੂਰਾ ਦਿਨ ਟੱਪਦੀ ਰਹੇਗੀ, ਬਰਾ ਨਹੀਂ ਪਾਏਗੀ। ਇਹਦਾ ਜਿਹੜੀ ਮਰਜ਼ੀ ਤੁਸੀਂ ਰੀਲ ਚੱਕੋ ਦੇਖੋ, ਜੇ ਜੇ ਘਰ 'ਚ ਬੈਠੀ ਹੈ ਜਾਂ ਬਾਹਰ ਕਿਤੇ ਗਈ ਹੈ, ਬਰਾ ਚੱਜ ਨਾਲ ਪਾਣੀ ਨਹੀਂ। ਹੁਣ ਡਾਕਟਰਾਂ ਕੋਲ ਜਾਣ ਲੱਗੇ ਹੈ, ਕਿਵੇਂ ਕੱਸ ਕੇ ਬੈਠੀ ਹੈ ਬਰਾ। ਜੇ ਤੈਨੂੰ ਪਤਾ ਤੇਰਾ ਆਪਰੇਸ਼ਨ ਹੋਣਾ, ਕਿਹੜਾ ਬੰਦਾ, ਮੈਨੂੰ ਇੱਕ ਚੀਜ਼ ਦੱਸੋ, ਤੁਹਾਨੂੰ ਪਤਾ ਤੁਹਾਡਾ ਕੱਲ ਆਪਰੇਸ਼ਨ ਹੋਣਾ ਤੇ ਤੁਸੀਂ ਹਸਪੀਟਲ ਜਾਣ ਤੋਂ ਪਹਿਲਾਂ ਆਪਣੇ ਨੇਲ ਕੱਟ ਕਰੋਗੇ, ਹੱਥਾਂ ਪੈਰਾਂ ਦੇ ਹੈ ਨਾ ਨੇਲ ਕੱਟ ਕਰਦੇ ਹੁੰਦੇ ਆ, ਤੇ ਸਾਫ ਸਫਾਈਆਂ, ਜੇ ਥੱਲੋਂ ਸਜ਼ੇਰੀਅਨ ਹੋਣਾ, ਡਿਲੀਵਰੀ ਹੋਣੀ ਹੈ ਤਾਂ ਥੱਲੋਂ ਦੀ ਬਾਲ ਸਾਫ਼ ਕਰ ਲਓਗੇ, ਚੂਹਾਂ ਚ ਹੈ ਥੱਲੜੇ ਪਾਰਟ ਦੇ ਜੇ ਆਪਰੇਸ਼ਨ ਹੋਣਾ ਤੇ ਆਪਣੇ ਬਾਲ ਬੂਲ ਲਾ ਲਓਗੇ ਪੈਰਾਂ ਪੂਰਾਂ ਦੇ, ਇਹਦਾ ਡਾਕਟਰ ਇੰਸਟਰਕਸ਼ਨ ਦਿੰਦੇ ਆ ਪੂਰੀ। ਤੇ ਬਰਾ ਕੌਣ ਪਾਉਂਦਾ ਹੈ ਮੈਨੂੰ ਆਹ ਦੱਸ ਭੈਣੇ? ਕਮਾਲ ਤੇਰਾ, ਮੈਂ ਮੈਂ ਵਾਕਈ ਕਹਿੰਦੀ ਹਾਂ ਤੇਰਾ ਗੂੰ ਦਿਮਾਗ ਹੈਗਾ। ਚਲ ਮੈਂ ਪਹਿਲੇ ਹਸਪੀਟਲ ਵਾਲਾ ਸੀਨ ਦੇਖਾਂ। ਇਹ ਆ ਲੇਟੀ ਹੋਈ ਹੈ ਭੈਣ ਆਪਣੀ ਹੈ ਨਾ ਤੁਹਾਡੀ, ਤੇ ਚਲੋ ਭੈਣ ਤਾਂ ਹੈਗੀ ਹੈ ਮੇਰੀ, ਕਿਹੜਾ ਸਹੇਲੀ ਹੈ ਹਨਾ। ਆ ਲੇਟੀ ਹੋਈ ਹੈ, ਚਲੋ ਸ਼ਾਬਾਸ਼ ਹੈ। ਹੱਥ ਤੇ ਇੱਕ ਡ੍ਰਿਪ ਲੱਗੀ ਹੈ। ਕੀ ਕਹਿੰਦੀ ਸੁਣੀਏ ਨਾਲ ਮਗਰ? ਅੱਛਾ, ਪਿੱਛੋਂ ਹੀ ਮਿਊਟ ਕੀਤਾ ਹੋਇਆ। ਇਹ ਇੱਕ ਮਿੰਟ, ਸਲੋ ਕੀਤਾ ਸੀਗਾ। ਹੂੰ ਆਪਰੇਸ਼ਨ ਹੋ ਗਿਆ ਤੇ ਨਿਕਲ ਆਏ। ਓਕੇ, ਮੈਂ ਮੈਂ ਦੇਖਣੀ ਬਰਾ ਪਾਈ ਇਹਨੇ, ਇਹ ਬਰਾ ਨਹੀਂ ਪਾਈ ਇਹਨੇ ਹਨਾ। ਚਲੋ ਬਰਾ ਪਾਈ ਕਿ ਨਹੀਂ ਪਾਈ ਬਾਅਦ ਦੀਆਂ ਗੱਲਾਂ। ਲੈ ਘਰ ਵੀ ਆ ਗਏ, ਪਤਾ ਨਹੀਂ ਬਲੌਗ ਵਿੱਚ ਇਹਨਾਂ ਨੇ ਪਾਇਆ ਕਿ ਨਹੀਂ ਪਾਇਆ। ਇੱਕ ਮਿੰਟ, ਇਹਦਾ ਮੈਂ ਬੈੱਡ ਵਾਲਾ ਸੀਨ ਦੇਖਣਾ।
ਕਿੱਥੇ ਆ? ਮੈਂ ਨਾ ਕੁਛ ਦੇਖਣਾ ਹੈ, ਮੈਂ ਦੇਖਣਾ ਹੈ ਜਦ ਬੈੱਡ ਤੇ ਪਈ ਸੀ, ਯੂਰਿਨ ਬੈਗ ਲੱਗਿਆ ਹੋਇਆ ਸੀ ਕਿ ਨਹੀਂ ਲੱਗਿਆ ਹੋਇਆ ਸੀ। I think ਨਹੀਂ ਲੱਗਾ, ਕਿਉਂਕਿ ਕਲਿੱਪ ਕੋਈ ਸਾਫ਼ ਕਲੀਅਰ ਹੈ ਨਹੀਂ। ਜੇ ਤਾਂ ਯੂਰਿਨ ਬੈਗ ਲੱਗਿਆ ਹੁੰਦਾ ਤਾਂ ਮੇਜਰ ਸਰਜਰੀ ਹੁੰਦੀ, ਤੇ ਇਹ ਪਤਾ ਨਹੀਂ ਕਾਹਦਾ ਆਪਰੇਸ਼ਨ ਕਰਾਉਣ ਗਈ ਸੀਗੀ। ਬਵਾਸੀਰ ਦਾ ਤਾਂ ਹੋ ਨਹੀਂ ਸਕਦਾ, ਇਹ ਚੀਜ਼ ਮੈਂ ਕੱਲ ਕਲੀਅਰ ਕਰਦਾ। ਬਵਾਸੀਰ ਦੇ ਆਪਰੇਸ਼ਨ ਤੋਂ ਬਾਅਦ ਇਦਾਂ ਬਹਿ ਕੇ ਇੰਸਟੈਂਟਲੀ ਜਾਣਾ ਇੱਕ ਅੱਧੇ ਦਿਨ 'ਚ not possible ਨਾ, ਬੁੰਡ ਪੂਰੀ ਖੋਲ ਦਿੰਦੇ ਹੁੰਦੇ ਆ ਉਸ ਆਪਰੇਸ਼ਨ ਦੇ ਵਿੱਚ। ਤੇ ਬਵਾਸੀਰ ਤਾਂ ਹੋਣਾ ਨਹੀਂ ਆ, ਕਿਉਂਕਿ ਲਾਸਟ ਡੇ ਤੱਕ ਇਹਦਾ ਖਾਣਾ ਪੀਣਾ ਰੁਕਿਆ ਹੀ ਨਹੀਂ ਕੋਈ, ਤੇ ਪਤਾ ਹੀ ਨਹੀਂ ਲੱਗ ਰਿਹਾ ਮੈਨੂੰ। ਨਾ ਤਾਂ ਤੂੰ ਕੋਈ ਆਪਣੇ ਬਲੌਗ ਦੇ ਵਿੱਚ ਦੱਸਿਆ ਕਿ ਮੰਮੀਆਂ ਦਾ ਆਪਰੇਸ਼ਨ ਕਰਾਇਆ, ਚਿੱਤੜਾਂ ਦਾ ਕਰਾਇਆ ਆਪਰੇਸ਼ਨ, ਜਾਂ ਅੱਗੇ ਬੱਚੇਦਾਨੀ ਦਾ ਕਰਾਇਆ, ਕਿਹਦਾ ਕਰਾਇਆ? ਬੱਚੇਦਾਨੀ ਦਾ ਵੀ ਨਹੀਂ ਹੋਊਗਾ, ਕੀ ਪਤਾ ਬਾਲ ਤੋੜਨਾ ਹੋ ਗਿਆ ਹੋਵੇ ਇਹਨੂੰ। ਆਹੋ, ਐਵੇਂ ਹੀ ਭੈਣ ਚੋ ਦਿਮਾਗ ਘੁਮਾਇਆ ਪਿਆ ਕਿ ਮੀਨੂ ਨੇ ਕਰਾਇਆ ਕਾਹਦਾ ਆਪਰੇਸ਼ਨ। ਸਾਨੂੰ ਕੀ ਹੋਈ ਜਨਤਾ, ਅਸੀਂ ਕੀ ਲੈਣਾ ਦੇਣਾ ਭੈਣ ਚ, ਆਪਣੀ ਬੁੰਡ ਖੁਲਾਵੇ, ਅੱਗਾ ਖੁਲਾਵੇ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਚੀਰਾ ਲਗਵਾਵੇ। ਅਮ ਕਿੱਥੇ ਗਏ? ਆ ਲਓ, ਸ਼ਾਪਿੰਗ ਹੋ ਰਹੀ ਹੈ। ਚਲੋ ਕਦੀ ਕਦਾਰ ਨਿਕਲਣਾ ਹੁੰਦਾ ਬੁੰਡ ਮਰਾਈ। ਚਲੋ ਲੈ, ਹੈ ਹੀ ਕੱਖ ਨਹੀਂ ਇਹਦੇ ਬਲੌਗ ਦੇ ਵਿੱਚ। ਖਾਣਾ ਪੀਣਾ ਰੱਜ ਕੇ ਜਾਣਾ। ਇੱਕ ਮਿੰਟ ਮੈਂ ਇਹਨੂੰ ਦੇਖ ਲਵਾਂ ਖਾ ਕੇ ਜਾ ਰਹੀ ਹੈ ਕਿ ਨਹੀਂ ਜਾ ਰਹੀ। ਲੈ ਚੱਲ, ਮੈਂ ਮੇਰੇ ਮੂੰਹੋਂ ਕਿਉਂ ਗਾਲਾਂ ਕੱਢਣੀ, ਮੈਂ ਕੱਢਣਾ ਨਹੀਂ ਚਾਹੁੰਦੀ ਇਹਨੂੰ। ਇੱਕ ਨਾ ਇਹ ਪੇਜ ਹੈਗਾ ਵਾ ਤੇ ਇਹਦਾ ਇੱਕ ਸੈਂਪਲ ਮੈਂ ਤੁਹਾਨੂੰ ਦਿਖਾਨੀ, ਰੁਕੋ।
ਜੇਕਰ ਤੁਹਾਡੀ ਵਜ਼ਾਈਨਾ ਲੂਜ਼ ਆ ਤਾਂ ਤਾਂ ਤੁਸੀਂ ਹਿੱਪ ਬਾਥ ਵੀ ਲੈ ਸਕਦੇ ਹੋ ਵਿੱਚ ਫਟਕੜੀ ਪਾ ਕੇ। ਇਸ ਤੋਂ ਇਲਾਵਾ ਜੇ ਤੁਸੀਂ ਹਿੱਪ ਬਾਥ ਨਹੀਂ ਲੈ ਸਕਦੇ, ਅੱਜ ਕੱਲ੍ਹ ਮਾਡਰਨ ਟੈਕਨੋਲੋਜੀ ਨਾਲ ਵਜ਼ਾਈਨਾ ਸਪਾ ਦਿੱਤਾ ਜਾਂਦਾ ਆ। ਵਜ਼ਾਈਨਾ ਸਪਾ ਦੇ ਨਾਲ ਵਜ਼ਾਈਨਾ ਲੂਜ਼ ਲੂਜ਼ ਵਜ਼ਾਈਨਾ ਨੂੰ ਟਾਈਟ ਕੀਤਾ ਜਾਂਦਾ ਤੇ then ਵਜ਼ਾਈਨਾ ਦੀ ਡਰਾਈਨੈਸ ਖਤਮ ਕੀਤੀ ਜਾਂਦੀ ਹੈ, ਵਾਈਟ ਡਿਸਚਾਰਜ ਦੀ ਇਨਫੈਕਸ਼ਨ ਨੂੰ ਵੀ ਉਹਦੇ ਨਾਲ ਦੂਰ ਕੀਤਾ ਜਾਂਦਾ ਹੈ।
ਇਹ ਬੀਬੀ ਪਤਾ ਨਹੀਂ ਪਰਸਨਲੀ ਮੈਨੂੰ ਸਮਟਾਈਮ ਇਹ ਕੁਛ ਦੱਸਦੀ ਹੈ ਤਾਂ ਠੀਕ ਦੱਸਦੀ ਹੈ, ਲੇਕਿਨ ਪਰਸਨਲੀ ਮੈਨੂੰ ਬੜਾ ਭੱਦਾ ਜਿਹਾ ਲੱਗਦਾ ਜ਼ਿਆਦਾ ਐਸੀਆਂ ਗੱਲਾਂ ਕਰਦੀ ਹੈਗੀ ਹੈ। ਠੀਕ ਹੈ, ਫਾਇਦੇ ਦੀ ਗੱਲ ਦੱਸਦੀ ਹੈਗੀ ਹੈ। ਪਹਿਲੀ ਚੀਜ਼ ਤਾਂ ਮੈਨੂੰ ਦੱਸੋ, ਢਿੱਲੀ ਫੁੱਦੀ ਦਾ ਕੀ ਲੈਣ ਦੇਣ ਦੋ ਤਿੰਨ ਬੱਚਿਆਂ ਤੋਂ ਬਾਅਦ? ਸਮਝ ਤੋਂ ਬਾਹਰ ਹੈ ਜਨਾਨੀਆਂ ਨੂੰ ਇੰਨੀ ਅੱਗ ਕਾਹਤੇ ਲੱਗੀ ਹੈ? ਇਹ ਟੈਕਨੋਲੋਜੀ ਕਿਉਂ ਐਗਜ਼ਿਸਟੈਂਸ 'ਚ ਆਈ ਕਿ ਤੁਸੀਂ ਆਪਣੀ ਢਿੱਲੀ ਫੁੱਦੀ ਨੂੰ ਟਾਈਟ ਕਰ ਲਓ? ਪਹਿਲੀ ਗੱਲ ਤਾਂ ਵਿਆਹ ਦੇ ਵੀਹ ਪੱਚੀ ਸਾਲ ਬਾਅਦ ਜਦ ਤੁਹਾਡੇ ਜਵਾਕ ਹੋ ਚੱਲੇ ਹੈ ਨਾ, ਟੀਨੇਜ 'ਚ ਆ ਚੱਲੇ, ਤੇ ਆਟੋਮੈਟਿਕਲੀ ਮਾਂ ਪਿਓ ਦਾ ਜਿਹੜਾ ਪਿਆਰ ਹੈ ਕਨਵਰਟ ਹੋ ਜਾਂਦਾ, ਡਿਵਰਟ ਹੋ ਜਾਂਦਾ। ਮਹੀਨੇ 'ਚ ਇੱਕ ਅੱਧੀ ਵਾਰ ਹੀ ਕਿਤੇ ਪ੍ਰੋਗਰਾਮ ਸੈੱਟ ਬੈਠਦਾ ਹੁੰਦਾ ਹੁੰਦਾ। ਤੇ ਤੁਹਾ- ਤੁਹਾਡੀ ਐਡੀ ਭੁੱਖ ਕਿਵੇਂ ਜਾਗਦੀ ਹੈਗੀ ਹੈ ਜਿਹੜੀਆਂ ਆਪਣੀਆਂ ਢਿੱਲੀ ਫੁੱਦੀਆਂ ਨੂੰ ਟਾਈਟ ਕਰਨ ਨੂੰ ਫਿਰਦੀਆਂ ਨੇ? ਅਜੀਬ ਹੈ, ਬਹੁਤ ਅਜੀਬ ਹੈ। ਆਹ ਦੂਜਾ ਵੀ ਸੈਂਪਲ ਦੇਖੋ ਕੀ ਕਹਿੰਦੀ ਹੈ ਗੁੱਡੀ।
ਹਾਂਜੀ ਮੈਮ, ਅਸੀਂ ਨੇ ਮਤਲਬ ਕਿ ਜਿਹੜੀ ਬੱਚੇਦਾਨੀ ਦੀ ਬਲੋਕੇਜ।
ਭੈਣੇ, ਕੰਮ ਤੂੰ ਸੋਹਣਾ ਹੈ, ਤੇਰੀ ਜਾਣਕਾਰੀ ਹੈ, ਠੀਕ ਹੈ, ਆਯੁਰਵੈਦਿਕ ਤੂੰ ਸਟੱਡੀ ਕੀਤੀ ਹੋਈ ਹੈ, ਗੁੱਡ ਗੁੱਡ, ਬਟ ਪਰਸਨਲੀ ਮੈਨੂੰ ਬੜਾ ਫੁੱਦੂ ਕੰਮ ਲੱਗਦਾ ਹੈਗਾ। ਇੱਦਾਂ ਵਰਬਲੀ ਬਹੁਤ ਤਰੀਕੇ ਨਾਲ, ਸਲੀਕੇ ਨਾਲ ਪੰਜਾਬੀ ਕੁੜੀ ਇੱਦਾਂ ਦੱਸਦੀ ਹੋਵੇ, ਬੜਾ ਪਰਸਨਲੀ ਹੋਊਗਾ ਸਹੀ, ਮੈਂ ਮੇਰੀ ਸੋਚ ਗਲਤ ਹੋ ਸਕਦੀ ਇਹਦੇ ਉੱਤੇ, ਪਰ ਸੁਣਨ ਨੂੰ ਬੜਾ ਭੱਦਾ ਲੱਗਦਾ ਹੈਗਾ। ਢਿੱਲੀ ਫੁੱਦੀ ਨੂੰ ਟਾਈਟ ਕਰਨ ਦੇ ਨੁਸਖੇ, ਤੁਹਾਡਾ ਪਾਣੀ ਚੋਂਦਾ, ਤੁਹਾਡਾ ਇਹ, ਤੁਹਾਡਾ ਉਹ। ਠੀਕ ਹੈ, ਠੀਕ ਹੈ, ਤੇਰੀ ਡਾਕਟਰ ਦਾ ਕੰਮ ਹੈ, ਡਾਕਟਰੀ ਕੰਮ ਹੈਗਾ, ਆਯੁਰਵੈਦਿਕ ਸਟੱਡੀ ਕੀਤੀ ਹੈ, ਤੂੰ ਇੱਕ ਪ੍ਰੋਪਰ ਸ਼ਾਪ ਆਪਣੀ ਚਲਾ, ਦੱਸ, ਪਰ ਆ ਮੈਨੂੰ ਨਹੀਂ ਸਮਝ ਆਈ ਭਈਆ, ਆ ਜਿਹਦੀ ਚੌਂਦੀ ਹੈ, ਜਿਹਦੀ ਢਿੱਲੀ ਵਾਵੇ ਗਿੱਟਿਆਂ ਤੱਕ ਲੱਗੀ ਹੈ, ਲਮਕੀ ਹੈ। ਆ ਵੀ ਹੁਣ ਡਾਕਟਰ ਵੀ ਕੀ ਕਰਨ, ਦੁਕਾਨ ਵਾਲੇ ਮਸ਼ਹੂਰੀ ਵਾਲੇ ਵੀ ਕੀ ਕਰਨ, ਜਨਾਨੀਆਂ ਨੂੰ, ਤੀਵੀਆਂ ਨੂੰ, ਬੰਦਿਆਂ ਨੂੰ ਅੱਗ ਹੀ ਐਡੀ ਹੈ। ਬੱਚੇ ਜੰਮਣ ਤੋਂ ਬਾਅਦ ਵੀ ਭੈਣ ਚੋ ਤੁਹਾਡੀਆਂ ਅੱਗਾਂ ਹੀ ਨਹੀਂ ਮੂੰਹ ਚ ਬੁੱਗ ਬੁੱਝਦੀਆਂ। ਉਹ ਬਿੰਦੂ ਨਰੂਲਾ ਦੇਖ ਲਓ, ਉਹ ਬੁੜੀ ਬਿੰਦੂ ਨਰੂਲਾ ਦਾ ਮੈਂ ਭੇਜਦੀ ਹਾਂ, ਰੁਕੋ ਰੁਕੋ। ਇਹ
ਆ। ਵੀਡੀਓ ਸ਼ੇਅਰ ਕਰਿਓ ਜੇ ਮੇਰੀਆਂ।
ਇਹ ਢਿੱਲੀ ਫੁੱਦੀ, ਇਹ ਇੱਕ ਮਿੰਟ ਇੱਕ ਮਿੰਟ, ਕਾਪੀ ਕਰਕੇ ਇਹ ਮੈਂ ਕਾਪੀ ਕਰਕੇ ਭੇਜਦੀ ਹਾਂ ਬਿੰਦੂ ਨਰੂਲਾ ਨੂੰ।
ਇਸ ਤੋਂ ਇਲਾਵਾ।
ਇਹ ਬਿੰਦੂ ਨਰੂਲਾ ਨੂੰ ਭੇਜਦੀ ਹਾਂ। ਹੈਂ, ਇਹ ਆ ਰਿਹਾ ਤੇ ਇੱਥੇ ਪੇਸਟ ਕਰਤਾ ਤੇ ਤੇ ਲਿਖ ਵੀ ਦਿੰਦੇ ਆ, ਬੜੀ ਅੱਗ ਹੈ ਆਂਟੀ ਜੀ ਤੁਹਾਡੇ ਵਿੱਚ, ਤੁਸੀਂ ਇਹ ਕਰੋ ਕਿ ਆਪਣੀ ਢਿੱਲੀ ਫੁੱਦੀ ਦਾ ਫੇਸ਼ੀਅਲ ਕਰਾ ਲਓ, ਫੇਸ਼ੀਅਲ ਕਰਾ ਲਓ, ਟਾਈਟ ਹੋ ਜੂ ਤੁਹਾਡੀ ਢਿੱਲੀ ਬੁੱਧੀ। ਉਹ ਦੇਖਾਂ ਬਿੰਦੂਆ, ਤੂੰ ਹੀ ਹੋ ਨਾ, ਕਿਸੇ ਹੋਰ ਤਾਂ ਨਹੀਂ ਭੇਜਤਾ ਮੈਂ? ਨਹੀਂ ਨਹੀਂ ਨਹੀਂ, ਉਹ ਬਿੰਦੂ ਹੀ ਹੈਗੀ ਹੈ। ਆਹ ਦੇਖੋ, ਢਿੱਲੀ ਬੁੱਧੀ। ਬੜਾ ਅਜੀਬ ਲੱਗਦਾ ਤੇ ਬੜਾ ਹਾਸਾ ਹੁੰਦਾ, ਹਾਸਾ ਜ਼ਿਆਦਾ ਹੁੰਦਾ ਤੇ ਡਰ ਵੱਧ ਲੱਗਦਾ। ਹਾਏ ਰੱਬਾ, ਕਿਤੇ ਸਾਡੀਆਂ ਮਾਵਾਂ ਨੂੰ ਭੁੱਲ ਭੁਲੇਖੇ ਘਰ ਦੀਆਂ ਵੱਡੀਆਂ ਬਜ਼ੁਰਗਾਂ ਨੂੰ ਇਹ ਕਿਤੇ ਚਸਕਾ ਲੱਗ ਗਿਆ, ਆਪਾਂ ਸਾਡਾ ਤਾਂ ਮਰਨਾ ਹੋ ਜੂ, ਮੈਂ ਤਾਂ ਜ਼ਹਿਰ ਖਾ ਕੇ ਮਰ ਜੂ। ਤੇ ਇਹਨਾਂ ਦੇ ਘਰ ਦੇ ਬੜੇ ਅਜੀਬ ਜਵਾਕ ਹੈ, ਉਹ ਵੀ ਕੰਜਰ ਹੀ ਹੋਣਗੇ ਫਿਰ, ਹੋਰ ਕੀ ਕਹੀਏ। ਹੁਣ ਇਹਨੂੰ ਪੁੱਛੇ, ਮਾਤਾ ਜੀ, ਭੈਣ ਜੀ, ਹੈਂ ਆਂਟੀ ਜੀ, ਤੁਸੀਂ ਇਹ ਕਰਦੇ ਹੋਏ ਕਿੰਨੇ ਕੁ ਚੰਗੇ ਲੱਗਦੇ ਹੋ? ਜੇ ਤਾਂ ਤੁਹਾਡੇ 'ਚ ਹੋਵੇ, ਤੁਹਾਡੀ ਫਿਗਰ ਹੋਵੇ ਮਲਾਈਕਾ ਮਲਾਈਕਾ ਅਰੋੜਾ ਵਰਗੀ ਹੈ, ਮਲਿਕਾ ਸ਼ਰਾਵਤ ਵਰਗੀ, ਜੂਹੀ ਚਾਵਲਾ, ਉਸ ਹਿਸਾਬ ਦਾ ਫਿਗਰ ਹੋਵੇ ਤਾਂ ਬੁੰਡ ਹਿਲਾਉਂਦੇ ਹੋਏ ਚੰਗੇ ਵੀ ਲੱਗਦੇ ਹੋ। ਤਾਂ ਪੈਰਾਂ 'ਚ ਜਾਨ ਨਹੀਂ ਆ, ਦੇਖ ਕਿੱਦਾਂ ਐਡੀਆਂ ਚੱਕੀ ਜਾਂਦੀ ਪਈ ਹੈ, ਡਿੱਗ ਜਾਏਂਗੀ, ਗੋਡਾ ਗੋਡਾ ਲੱਗ ਜਾਊਗਾ, ਹੋਰ ਬਦਲਵਾਂਦੀ ਫਿਰੇਂਗੀ, ਰੋਡ ਪਲੇਟਾਂ ਪੈਂਦੀਆਂ ਫਿਰਨਗੀਆਂ। ਦੇਖਦੇ ਬਰਾ ਤੁਸੀਂ ਬੁੜੀਆਂ ਨੇ ਕਿਸੇ ਨੇ ਨਹੀਂ ਪਾਣੀ ਹੈ, ਢਿੱਲੀ ਜਿਹੇ ਮੰਮੇ ਲੈ ਕੇ ਪੰਜਾਹ ਰੁਪਏ ਵਾਲੀ ਬਰਾ ਪਾ ਕੇ ਬਹਿ ਜਾਂਦੀਆਂ ਤੇ ਰੀਲਾਂ ਬਣਾਉਣਾ। ਦੇਖ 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 ਕਿੱਦਾਂ ਗੋਲ ਗੋਲ ਬੁੰਡ ਹਿਲਾਉਂਦੀ ਪਈ ਹੈ। ਤੇ ਮੈਂ ਸੋਚਦੀ ਤੁਸੀਂ ਬੁੜੀਆਂ ਜਿਹੜੀਆਂ ਰੀਲਾਂ ਸ਼ੀਲਾਂ ਬਣਾਉਂਦੀਆਂ ਤੇ ਬੁੰਡ ਹਿਲਾਉਂਦੀਆਂ ਹੋਈਆਂ, ਤੇ ਆਪ ਦੇ ਜਵਾਨੀ ਦੇ ਟਾਈਮ 'ਚ ਸਾਲੀਆਂ ਕਿੰਨੀਆਂ ਗਰਮ ਹੋਣਗੀਆਂ। ਆ ਤਾਂ ਹੁਣੇ ਐਡੀਆਂ ਤਤੀਆਂ ਪਈਆਂ, ਜਵਾਨੀ ਦੇ ਟਾਈਮ 'ਚ ਤੁਸੀਂ ਕੀ ਕਹਿਰ ਢਾਇਆ ਹੋਣਾ ਬਾਜ਼ਾਰਾਂ 'ਚ, ਹੈਂ ਆਪਣੀ ਜ਼ਿੰਦਗੀ 'ਚ ਕੀ ਕਹਿਰ ਢਾਇਆ ਹੋਣਾ। ਥੋੜ੍ਹਾ ਅਕਲ ਕਰਿਆ ਕਰੋ, ਨਹੀਂ ਜੱਚਦੀਆਂ ਐਸੀਆਂ ਗੱਲਾਂ। ਤੂੰ ਕੋਈ ਸਿਆਣੀ ਬਿਆਣੀ ਗੱਲ ਕਰ ਕਿ ਚੱਲ ਤੂੰ ਨੱਚ ਲੈ, ਮੈਂ ਕਹਿੰਦੀ ਨੱਚ ਲੈ, ਤੇਰਾ ਸਰੀਰ ਵੀ ਨਾ ਹੋਵੇ ਨੱਚ ਲੈ, ਲੇਕਿਨ ਨੱਚ, ਡਾਂਸ, ਪਿਓਰ ਫਾਰਮ ਡਾਂਸ ਦੀ ਦਿਖਾ। ਬਹੁਤ ਸਾਰੀਆਂ ਐਸੀਆਂ ਜਨਾਨੀਆਂ ਬਜ਼ੁਰਗ ਹੈਗੀਆਂ, ਸਰੋਜ ਖਾਨ ਨੂੰ ਲੈ ਲਓ, ਹੋਰ ਵੀ ਕਾਫੀ ਸਾਰੇ ਹੈਗੇ ਨੇ ਡਾਂਸਰ, ਪੇਜ ਹੈਗੇ ਨੇ, ਚੈਨਲ ਹੈਗੇ ਨੇ ਜਿਹੜੀ ਨੱਚਦੀਆਂ ਨੇ।
ਤੇ ਅਫਸੋਸ ਹੁੰਦਾ ਇਹਦੇ ਘਰਦਿਆਂ ਲਈ, ਕਿਤੇ ਜ਼ਹਿਰ ਜੂਰ ਫੜਾਓ ਇਹਨਾਂ ਦੇ ਘਰਦਿਆਂ ਨੂੰ। ਮੇਰੇ ਵਰਗਾ ਤਾਂ ਮਰ ਜਾਏਗਾ ਬਈ, ਮੈਂ ਆਪਣਾ ਮੈਂ ਤਾਂ ਮਰ ਜਾਣਾ ਜੇ ਐਸੀ ਕੋਈ ਬੁੜੀ ਬੜੀ ਸਾਡੇ ਟੱਬਰ ਚੋਂ ਕਿਤੇ ਨਿਕਲ ਆਈ। ਆ ਇੱਕ ਸੀਗਾ ਇੱਕ ਪੁਰਜਾ ਪੀਸ ਭੈਣ ਚੋ, ਉਹਦੇ ਨਾਲ ਤਾਂ ਸਾਰੇ ਟੱਬਰ ਨੇ ਸਾਡੇ ਬਾਈਕਾਟ ਕੀਤਾ ਹੋਇਆ। ਟੱਟੇ ਖੂਹ 'ਚ ਜਾਵੇ ਉਹ ਤੇ ਉਹਦੀ ਮਾਂ ਤੇ ਉਹਦਾ ਭਰਾ ਤੇ ਸਾਰਾ ਟੱਬਰ, ਮਤਲਬ ਟੋਟਲੀ ਬਾਈਕਾਟ। ਐਸੇ ਨੂੰ ਆਪਾਂ ਵਿਆਹ ਸ਼ਾਦੀਆਂ 'ਚ, ਘਰ 'ਚ, ਫੰਕਸ਼ਨਾਂ 'ਚ ਵੀ ਨਹੀਂ ਬੁਲਾਈਦਾ, ਤੇ ਤੁਹਾਨੂੰ ਭੈਣ 'ਚ ਪਤਾ ਨਹੀਂ ਕੌਣ ਕਿਵੇਂ ਕਿੱਦਾਂ ਬੁਲਾ ਲੈਂਦਾ। ਬਕਾਇਦਾ ਤੁਹਾਡੇ ਐਫੀਡੇਵਿਟ ਬਣਵਾਉਣੇ ਪੈਂਦੇ ਹੋਣੇ ਕਿ ਹਰਾਮਜ਼ਾਦੇ ਖਬਰਦਾਰ ਜੇ ਕੈਮਰੇ ਚੱਕੇ ਤੁਸੀਂ। ਇਹ ਜਿਹੜੇ ਐਸੇ ਹੁੰਦੇ ਨੇ। ਜਾ ਬੁੜੀਏ, ਮੈਂ ਮਾਂ ਦੀ ਉਮਰ ਦੀ ਹੈਗੀ, ਮੈਂ ਨਹੀਂ ਚੰਗੀ ਲੱਗਦੀ ਤੈਨੂੰ ਇੱਦਾਂ ਕਹਿੰਦੀ ਹੋਈ। ਪਾਗਲ ਲੱਗਦੀ ਹੈ, ਦਿਮਾਗੀ ਮਰੀਜ਼। ਐਸੀਆਂ ਔਰਤਾਂ ਮੈਨੂੰ ਦਿਮਾਗੀ ਮਰੀਜ਼ ਲੱਗਦੀਆਂ। ਬੇਉਮਰੇ ਤੁਸੀਂ ਹਰਕਤਾਂ ਕਰਨੀਆਂ ਤੁਸੀਂ ਜਿਵੇਂ ਤੁਹਾਡਾ ਹਜੇ ਨਵਾਂ ਨਵਾਂ ਉੱਗਿਆ ਹੋਵੇ ਥੱਲੋਂ ਦੀ ਛੋਲਾ ਛੋਲਾ। ਮੈਂ mehakpreet ਦੀ ਗੱਲ ਕਰਨੀ ਤਾਂ ਨਹੀਂ ਸੀ, ਲੇਕਿਨ ਉੜਦੀ ਉੜਦੀ ਜੋ ਵੀ ਐਕਸ ਵਾਈ ਜ਼ੈਡ ਇਹਦੇ ਪਿਓ ਦੀ ਖਬਰ ਆਈ ਹੈ, ਮੈਂ ਜ਼ਿਕਰ ਨਹੀਂ ਕਰਾਂਗੀ ਜਦ ਤੱਕ ਆਫੀਸ਼ੀਅਲੀ ਕਿਤੋਂ ਨਹੀਂ ਆਉਂਦੀ। ਜੋ ਵੀ ਇਹਦੇ ਪਿਓ ਦੀ ਖਬਰ ਆਈ ਹੈ ਕਿ ਇੱਦਾਂ ਇੱਦਾਂ ਫਲਾਣਾ ਫਲਾਣਾ ਹੋ ਗਿਆ ਇਹਦੇ ਪਿਓ ਦੇ ਨਾਲ, ਠੀਕ ਹੈ, ਪਰਸੋਂ ਰਾਤ ਦਾ ਹੋਇਆ ਇੱਦਾਂ ਖਬਰ ਦੇ ਹਿਸਾਬ ਨਾਲ, ਯਾਨੀ ਕਿ ਦੀਵਾਲੀ ਤੋਂ ਇੱਕ ਰਾਤ ਪਹਿਲਾਂ ਵੀਹ ਤਰੀਕ ਦੀ ਰਾਤ ਨੂੰ ਹੋਇਆ ਤੇ ਖਬਰ ਹੈ ਇੱਦਾਂ ਦੀ, ਹੈ ਨਾ। ਸੋ ਖਬਰ ਤੋਂ ਬਾਅਦ ਇਹ ਇਹਦੇ YouTube channel 'ਤੇ ਸੱਤ ਘੰਟੇ, ਯਾਨੀ ਅੱਜ ਤੋਂ ਠੀਕ ਕੱਲ੍ਹ ਜਿਹੜੀ ਦੀਵਾਲੀ ਨਿਕਲੀ ਹੈ, ਉਦੋਂ ਇੱਕ ਰੀਲ ਪਈ। ਇਹ ਬੈਕਗਰਾਉਂਡ ਦੇਖ ਕੇ ਇਹਦਾ ਪਿੰਡ ਹੀ ਲੱਗਦਾ ਇਹਦਾ ਘਰ। ਤੇ ਇਹ ਆ ਵੀ ਸੱਤ ਘੰਟੇ ਪਈ ਪਹਿਲਾਂ ਪਈ, ਤੇ ਆਹ ਵਾਲੀ ਰੀਲ ਆ ਇੱਕੀ ਅਕਤੂਬਰ, ਯਾਨੀ ਕਿ ਚੌਵੀ ਘੰਟੇ ਪਹਿਲਾਂ ਪਈ, ਠੀਕ ਹੈ। ਤੇ ਗੱਲ ਤਾਂ ਕੁਛ ਹੈ ਨਹੀਂ ਖਾਸ ਇੰਨੀ ਮੈਂ ਕਰਨੀ, ਬਟ ਇਹ ਕਰਨਾ ਚਾਹਾਂਗੀ ਕਿ ਇਹ ਪਾਗਲ ਜਿਹੜੀ ਇਨਸਾਨ ਹੈਗੀ ਹੈ mehakpreet, ਇਹ ਟੋਟਲੀ ਪਾਗਲ ਹੈਗੀ ਹੈ ਕੰਪਲੀਟਲੀ, ਇਹ 'ਚ ਕੋਈ ਸ਼ੱਕ ਨਹੀਂ। ਇੱਕ ਧੀ ਦੇ ਨਾਤੇ ਜੇ ਸਾਡੇ ਪਿਓ ਨੂੰ ਮਾਂ ਨੂੰ ਕੁਛ ਵੀ ਹੁੰਦਾ, ਗੰਦੀ ਤੋਂ ਗੰਦੀ ਧੀ ਵੀ ਥੋੜ੍ਹਾ ਕਿਤੇ ਸ਼ਰਮ ਸ਼ਰਮ ਕਰ ਲੈਂਦੀ ਹੈ, ਔਰ ਇਹਨੂੰ ਇੱਕ ਪਰਸੈਂਟ ਵੀ ਨਹੀਂ ਹੈਗਾ। ਉਹ ਪਰਸੈਂਟ ਤਾਂ ਓਬਵੀਅਸ ਜਿਹੀ ਗੱਲ ਹੈ, ਦੋ ਤਿੰਨ ਵਾਰੀ ਭੱਜ ਗਈ, ਇਹ ਉਹ ਲੱਲਾ ਪਾਪਾ, ਜੋ ਵੀ ਇਹਦੀ ਕਹਾਣੀ ਹੈ, ਮੈਨੂੰ ਰਿਪੀਟ ਨਹੀਂ ਕਰਨੀ ਪਈ ਹੈ, ਮੈਂ ਥੱਕ ਚੁੱਕੀ ਹਾਂ ਭੈਣ ਚ। ਮਹਿਕ ਮਹਿਕ ਮਹਿਕ, you are nothing ਭੈਣ ਜੀ, ਤੁਸੀਂ ਜ਼ੀਰੋ ਹੋ ਮੇਰੇ ਹਿਸਾਬ ਦੇ ਨਾਲ, ਮੇਰੀ ਲਾਈਫ 'ਚ, ਮੇਰੀ ਨਜ਼ਰਾਂ 'ਚ, ਮੇਰੇ ਆਸ-ਪਾਸ। ਸੋ ਤੇਰਾ ਜ਼ਿਕਰ ਕਤੇ ਨਹੀਂ ਹੋਣਾ ਚਾਹੀਦਾ, ਔਰ ਜਿੰਨਾ ਜੈਸਾ ਹੋ ਗਿਆ ਉਸ ਹਿਸਾਬ ਨਾਲ ਥੂ ਹੈ, ਸੱਚੀ ਕਸਮ ਨਾਲ ਥੂ ਹੈ ਤੇਰੇ ਤੇ। ਰੀਲਾਂ ਤੇ ਰੀਲਾਂ, ਮਤਲਬ ਸੋਸ਼ਲ ਮੀਡੀਆ ਇੰਨਾ ਕਿ ਜ਼ਿਆਦਾ ਜ਼ਰੂਰੀ ਹੋ ਗਿਆ, ਇੰਨਾ ਇੰਪੋਰਟੈਂਟ ਹੋ ਗਿਆ ਕਿ ਤੁਹਾਡੀ ਮਾਂ ਪਿਓ, ਚਲੋ ਆ ਆ ਤਾਂ ਵੈਲਿਡ ਹੀ ਨਹੀਂ ਹੈ ਮੇਰੀਆਂ ਗੱਲਾਂ ਸਾਰੀਆਂ, ਮੈਂ ਕੀ ਗੱਲ ਕਰ ਰਹੀ ਹਾਂ, ਪਾਗਲ ਹੋਈ ਪਈ ਹਾਂ। ਮਹਿਕ ਤੋਂ ਮੈਂ ਕਿਸ ਗੱਲ ਦੀ ਉਮੀਦ ਕਰਾਂ ਜਿੰਨੇ ਦੋ ਤਿੰਨ ਵਾਰੀ ਨਹੀਂ ਸੋਚੇ ਆ ਗੰਦ ਪਾਉਣ ਲੱਗੇ। ਉਹ ਇਹ ਇਹਦੀ ਤਾਂ ਗੱਲ ਹੀ ਛੱਡੋ, ਮਹਿਕ ਤੇਰਾ ਕਸੂਰ ਨਹੀਂ ਆ, ਸਾਰਾ ਕਸੂਰ ਹੈਗਾ ਇਹਦੀ ਮਾਂ ਦਾ। ਗੰਦੀ ਤੀਵੀਂ ਘਰ ਵਿੱਚ ਆਵੇ ਤਾਂ ਕਿੱਦਾਂ ਖਾਨਦਾਨ ਦੇ ਖਾਨਦਾਨ ਉਜੜਦੇ ਆ। ਲਾਈਵ ਐਗਜ਼ਾਮਪਲ mehakpreet ਦਾ ਪੂਰਾ ਪਰਿਵਾਰ, ਲਾਈਵ ਐਗਜ਼ਾਮਪਲ। ਜੇ mehakpreet ਦੀ, ਚਲ ਇਹਦਾ ਪਿਓ ਅਨਾਪ ਸ਼ਨਾਪ ਸੀਗਾ, ਨਸ਼ੇੜੀ ਸੀ, ਲੱਲਾ ਪੱਪਾ ਅਯਾਸ਼ ਸੀਗਾ, ਜੋ ਮਰਜ਼ੀ ਸੀ, ਜੇ ਬੱਚਿਆਂ ਦੀ ਜਵਾਕਾਂ ਦੀ ਮਾਂ ਚੱਜ ਦੀ ਹੋਏਗੀ, ਪਿਓ ਜਿੱਦਾਂ ਦਾ ਮਰਜ਼ੀ ਹੋਵੇ, ਦਾਦਕਾ ਜਿੱਦਾਂ ਦਾ ਮਰਜ਼ੀ ਹੋਵੇ, ਆਪਣੇ ਜਵਾਕਾਂ ਨੂੰ ਹੀਰਾ ਬਣਾ ਕੇ ਰੱਖਦੀ ਹੈ, ਹੀਰੇ ਦੀ ਤਰ੍ਹਾਂ ਤਰਾਸ਼ ਦਿੰਦੀ ਹੈ ਇੱਕ ਮਾਂ।
ਪਰ ਇਹਦੀ ਮਾਂ ਨੇ, ਇਹਦੀ ਮਾਂ ਆਪ ਲੁੱਚੀ ਲਫੰਗੀ, ਗਸ਼ਤੀਆਂ ਵਾਲਾ ਹਿਸਾਬ ਇਹਦਾ ਲੱਗਦਾ ਸੀ ਦੇਖ ਕੇ ਕਿ ਇਹਦੀ ਮਾਂ ਲਫੰਗੀ ਹੈ, ਲੁੱਚੀ ਹੈ। ਕਿਹੜੀ ਮਾਂ, ਕਿਹੜਾ ਪਿਓ ਅਸੈਪਟ ਕਰੇਗਾ ਐਸੀ ਚੀਜ਼ ਨੂੰ? ਤਾਂ ਮਿੰਟੋ ਮਿੰਟ ਵਿਆਹ ਦੀ ਕਰਦੇ ਹੁੰਦੇ ਆ। ਬਥੇਰਾ ਕੇਸ ਦੇਖੇ ਹੋਏ ਆ, ਕੁੜੀਆਂ ਭੱਜ ਗਈ ਬਈ, ਇੱਕ ਮਹੀਨੇ ਕੀ ਪੰਦਰਾਂ ਦਿਨਾਂ ਦੇ ਅੰਦਰ ਫਾਇਆ ਵੱਢ ਦਿੰਦੇ ਉਸ ਧੀ ਦਾ, ਜਿਹੜਾ ਮੂੰਹ ਕਾਲਾ ਕਰਾ ਕੇ ਆਉਂਦੇ। ਇਹਨੂੰ ਮੂੰਹ ਕਾਲਾ ਕਰਾਉਣਾ ਹੀ ਕਹਿੰਦੇ ਆ। ਅੱਜ ਕੱਲ੍ਹ ਦੇ ਨੌਜਵਾਨ ਜਵਾਕ ਆ ਭੱਜ ਜਾਣੇ ਨੂੰ, ਮੂੰਹ ਕਾਲੇ ਕਰਾਉਣ ਨੂੰ ਕਹਿੰਦੇ ਆ ਜੀ ਪਿਆਰ ਹੈ, ਆਈ ਲਵ you ਹੈ ਜੀ, ਲਵੀ ਡਵੀ ਹੈ, ਇਸ਼ਕ ਮੁਸ਼ਕ ਹੈਗਾ। ਮੂੰਹ ਕਰਾਣਾ, ਮੂੰਹ ਕਾਲਾ ਕਰਾਣਾ ਹੀ ਕਹਿੰਦੇ ਨੇ। ਤੁਸੀਂ ਮਾਂ ਪਿਓ ਦੇ ਪਿੱਠ ਪਿੱਛੇ ਕੁਕਰਮ ਕਰੋਗੇ, ਉਹ ਮੂੰਹ ਕਾਲਾ ਕਰਾਣਾ ਹੀ ਹੋਏਗਾ। ਤੁਸੀਂ ਜਿੰਨੇ ਮਰਜ਼ੀ ਮਾਡਰਨ ਹੋ ਜਾਓ, ਉਹ ਮੂੰਹ ਕਾਲਾ ਕਰਾਣਾ ਹੀ ਹੋਏਗਾ। ਮਾਂ ਪਿਓ ਨੂੰ ਧੋਖਾ ਦੇਣਾ, ਮਾਂ ਪਿਓ ਦਾ ਹੀ ਖਾ ਕੇ, ਮਾਂ ਪਿਓ ਤੋਂ ਹੀ ਟੱਟੀਆਂ ਪੰਜਵਾ ਕੇ ਛੋਟੇ ਹੁੰਦੇ ਤੇ ਵੱਡੇ ਹੁੰਦੇ ਜਿੱਦਾਂ ਤੁਹਾਨੂੰ ਆਪਣੀ ਬੁੰਡਾ ਸਾਫ਼ ਕਰਨੀ ਆ ਜਾਂਦੀ ਹੈ, ਹਰਾਮਜ਼ਾਦਿਓ, ਤੁਸੀਂ ਮੂੰਹ ਕਾਲਾ ਕਰਾਉਂਦੇ ਹੋ, ਨੱਕ ਕਟਵਾਉਂਦੇ ਹੋ, ਹੈਂ? ਫਿਰ ਗਾਹਾਂ ਤੁਹਾਡੀਆਂ ਆਪ ਦੀਆਂ ਔਲਾਦਾਂ ਨੇ ਕੀ? ਯਾਰ ਛੱਡ ਪਰਾਂ ਮਹਿਕ। ਐ ਜੋ ਤੇਰੇ ਪਿਓ ਨਾਲ ਹੋਇਆ ਨਾ, ਉਹ ਤੇਰੇ ਨਾਲ ਵੀ ਹੋ ਜਾਣਾ ਚਾਹੀਦਾ ਸੀਗਾ। ਰਾਈਟ, ਬਿਲਕੁਲ ਐਗਰੀ। ਤੇਰੀ ਤੇਰੇ ਪਿਓ ਤੋਂ ਪਹਿਲਾਂ ਤਾਂ ਮੈਂ ਕਹਿੰਦੀ ਹਾਂ ਤੇਰੇ ਤੇਰੀ ਮਾਂ ਦਾ ਐਸਾ ਹਸ਼ਰ ਹੋਣਾ ਚਾਹੀਦਾ ਸੀ। ਜਦੋਂ ਵਿਆਹ ਕੇ ਆਈ ਸੀ ਨਾ, ਤੇਰੇ ਦਾਦੇ ਨੇ ਦੇਖੀ ਸੀਗੀ ਆਹ ਲੱਛਣ, ਤੇ ਧੌਣ ਵੱਢ ਦੇਣੀ ਚਾਹੀਦੀ ਸੀ ਐਸੀ ਨੂੰਹ ਦੀ। ਮੈਨੂੰ ਤਾਂ ਲੱਗਦਾ ਤੇਰਾ ਸਾਰਾ ਪੂਰਾ ਪੇੜ ਹੀ ਪੇੜ ਹੀ ਖਰਾਬ ਹੈਗਾ ਪੂਰਾ ਟੱਬਰ ਦਾ। What an attitude! Attitude ਕਾਹਦਾ? ਇਹਦੇ ਨਾਲ ਗੱਲ ਕਰਨਾ ਹੀ ਬੇਕਾਰ ਹੈ, ਬੁੰਡ ਮਰਾ ਤੂੰ ਆ।